ਜੇ ਅੱਜ ਤੁਹਾਡੇ ਪੇਰੈਂਟਸ ਤੁਹਾਨੂੰ ਦੇਖ ਰਹੇ ਹੁੰਦੇ ਇੱਥੇ ਤੇ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ?
ਮੈਨੂੰ ਲੱਗਦਾ ਹੈਪੀ ਤਾਂ ਹੋਣੇ ਸੀਗੇ। ਕਈ ਵਾਰੀ ਇੱਦਾਂ ਹੁੰਦਾ ਵੀ ਕਾਸ਼ ਉਹ ਮੁੜ ਆਉਂਦੇ ਯਾਰ। ਮੈਨੂੰ ਇਦਾਂ ਸੀਗਾ ਵੀ ਇਹ ਕਿੱਦਾਂ ਮੇਰੇ ਨਾਲ ਹੋ ਗਿਆ ਹਨਾ, ਵੀ ਇਹ ਹੋ ਹੀ ਨਹੀਂ ਸਕਦਾ ਯਾਰ, ਮੇਰੇ ਨਾਲ ਕਿਉਂ ਹੋਇਆ ਇਦਾਂ।
Yes. Waheguru
ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਕਿੰਨੇ ਟਾਈਮ ਦੀ ਵੇਟ ਸੀਗੀ, but finally this is happening.
Waheguru Waheguru. Right there, that's good.
Let's do it.
There you go. Love it.
ਮੈਨੂੰ ਹੱਸਦਾ ਮੈਂ ਕਈ ਵਾਰੀ ਘੱਟ ਹੀ ਸੋਹਣਾ ਲੱਗਦਾ, ਪਰ ਜੇ ਤੁਸੀਂ ਕਹਿੰਦੇ ਮੈਂ ਹੱਸ ਦਿੰਦਾ।
ਇੱਕ ਕੋਈ ਐਡਵਾਈਸ ਤੁਹਾਡੀ ਲਾਈਫ 'ਚ ਜਿਹਨੇ ਤੁਹਾਡਾ ਕਰੀਅਰ ਦੀ ਟ੍ਰੈਜੈਕਟਰੀ ਬਦਲ ਦਿੱਤੀ ਹੋਵੇ?
ਮੈਂ ਸੋਚਦਾ ਵੀ ਜਦੋਂ ਮੇਰੇ ਕੱਲ੍ਹ ਨੂੰ ਜਵਾਕ ਹੋਣੇ ਆ, ਉਹ ਨਾ ਕਿਤੇ ਐਂ ਸੋਚਣ ਵੀ ਸਾਡਾ ਡੈਡੀ ਯਾਰ ਅੱਧੀ ਜ਼ਿੰਦਗੀ ਦੁਖੀ ਹੋ ਕੇ ਹੀ ਕੱਟ ਗਿਆ।
ਤੁਸੀਂ ਆਪਣੇ ਆਪ ਨੂੰ ਖੁਸ਼ ਕਿੱਦਾਂ ਰੱਖਦੇ ਹੋ?
ਬਹੁਤ ਘੈਂਟ।
Rolling? Are you rolling? ਹਾਂਜੀ ਗਾਇਸ, ਜੀ ਆਇਆਂ ਨੂੰ। ਇਹ ਮੇਰਾ ਘਰ ਹੈ ਜਲੰਧਰ ਦੇ ਵਿੱਚ ਤੇ ਇਸ ਟਾਈਮ ਮੇਰੇ ਵਾਈਫ ਹਰਸੁਖ ਇਹ ਵੀਡੀਓ ਰਿਕਾਰਡ ਕਰ ਰਹੇ ਆ ਕੈਮਰੇ ਦੇ ਪਿੱਛੇ। india ਦੇ ਵਿੱਚ ਮੈਂ ਕੁਝ ਦਿਨ ਪਹਿਲਾਂ ਕਰਨ ਭਾਜੀ ਨੂੰ ਮਿਲਿਆ ਤੇ ਕਰਨ ਭਾਜੀ ਨੂੰ ਮੈਂ ਮਿਲਣ ਦਰਮਿਆਨ ਉਹਨਾਂ ਦੀ ਫੋਟੋਆਂ ਖਿੱਚੀਆਂ, ਪਰ ਫੋਟੋਆਂ ਖਿੱਚਣ ਦੇ ਨਾਲ ਮੈਂ ਉਹਨਾਂ ਨੂੰ ਕੁਝ ਸਵਾਲ ਪੁੱਛੇ। ਉਹ ਸਵਾਲ ਕੀ ਸੀਗੇ, ਆਜੋ ਜਾਣੀਏ ਇਸ ਵੀਡੀਓ ਦੇ ਵਿੱਚ।
ਯੈਸ ਬ్రో, ਫਾਈਨਲੀ। ਸਤੇਜ ਵੀਰੇ, ਕੀ ਹਾਲ ਹੈ? Welcome please.
ਸਤਿ ਸ਼੍ਰੀ ਅਕਾਲ ਕਰਨ ਵੀਰੇ, ਕੀ ਬਸ ਵਧੀਆ।
ਕਿਵੇਂ ਹੋ ਤੁਸੀਂ? ਠੀਕ ਠਾਕ? ਬਹੁਤ ਟਾਈਮ ਹੋ ਗਿਆ, ਬਹੁਤ ਡਿਊ ਸੀਗਾ, ਲੌਂਗ ਡਿਊ।
ਹਾਂਜੀ ਭਾਜੀ, ਮੈਂ ਕਿਹਾ ਫਾਈਨਲੀ ਤੁਸੀਂ india ਆਏ ਹੋ।
ਹਾਂਜੀ
ਤੁਹਾਨੂੰ ਪਤਾ ਮੇਰਾ ਸ਼ੌਕ ਆ ਫੋਟੋਗ੍ਰਾਫੀ ਦਾ,
ਬਿਲਕੁਲ ਭਾਜੀ, ਅੱਜ ਮੇਰੀਆਂ ਵੀ ਫੋਟੋ ਖਿੱਚਣੀਆਂ ਬਣਦੀਆਂ ਨੇ।
ਤੁਹਾਡੀਆਂ ਫੋਟੋ ਖਿੱਚਣੀਆਂ ਭਾਜੀ।
ਪਲੀਜ਼ ਕਿੱਥੇ ਖਿੱਚੀ ਤੁਸੀਂ ਦੱਸੋ, ਪਹਿਲਾਂ ਫੋਟੋ ਤੋਂ ਹੀ ਸ਼ੁਰੂ ਕਰਦੇ ਹਾਂ।
ਮੈਨੂੰ ਲੱਗਦਾ ਉੱਥੇ ਖਿੱਚ ਲੈਣੀ ਚਾਹੀਦੀ ਭਾਜੀ।
Let's do it bro. ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਕਿੰਨੇ ਟਾਈਮ ਦੀ ਵੇਟ ਸੀਗੀ, but finally this is happening.
ਵਾਹਿਗੁਰੂ Waheguru.
ਤੇ ਮੈਨੂੰ ਪ੍ਰਿੰਟ ਕਰਕੇ ਵੀ ਅੱਜ ਹੀ ਦੇ ਕੇ ਜਾਣੀ ਹੈ ਤੁਸੀਂ, ਮੇਕ ਸ਼ੋਰ ਵੀਰੇ ਨਾ।
ਡਨ ਭਾਜੀ, ਡਨ।
ਬੈਠ ਕੇ ਖਿੱਚੀ ਨਾ।
ਬੈਠ ਕੇ ਕਰ ਲਓ ਇਦਾਂ ਬੈਠ।
Okay, let's do it.
Right there, that's good. There you go, that's good.
ਘਰੇ ਜਾ ਕੇ ਮੈਂ ਆਪਣੀ ਫਰਿੱਜ ਤੇ ਲਾਉਣੀ ਹੈ।
Oh my God, amazing. ਇੱਥੇ ਦੇਖੀ ਜਾਓ ਬਸ ਭਾਜੀ, ਇੱਦਾਂ ਹੀ। ਐਕਸਲੈਂਟ ਭਾਜੀ। ਇੱਕ ਥੋੜਾ ਬਾਹਰ ਨੂੰ ਦੇਖ ਦਿਓ ਇੱਧਰ ਨੂੰ। Love it. One more looking at the camera this way. ਇੱਕ ਹੋਰ ਕੈਮਰੇ ਵੱਲ, ਹੋਰ ਥੋੜਾ ਹੱਸ ਕੇ ਕਰ ਲੈਣੇ।
ਓਕੇ,
There you go. ਇੱਕ ਹੋਰ ਕਰ ਲੈਣੇ ਹੱਸ ਕੇ। Love it. ਤੁਹਾਨੂੰ ਜ਼ਿਆਦਾ ਪੋਜ਼ਿੰਗ ਇੰਸਟ੍ਰਕਟ।
ਅੱਜ ਤੇ ਪੋਜ਼ਿੰਗ ਮੈਨੂੰ ਦੱਸਣੀ ਪੈਂਦੀ ਹੈ, ਦੱਸੋ। ਆਜੋ, ਕੋਈ ਨਹੀਂ, ਕਰਦੇ ਆ ਹੌਲੀ ਹੌਲੀ। ਮੈਨੂੰ ਹੱਸਦਾ ਮੈਂ ਕਈ ਵਾਰੀ ਘੱਟ ਹੀ ਸੋਹਣਾ ਲੱਗਦਾ, ਪਰ ਜੇ ਤੁਸੀਂ ਕਹਿੰਦੇ ਮੈਂ ਹੱਸ ਦੇਣਾ। Thank you, thank you so much ਵੀਰੇ।
love it ਭਾਜੀ, love it, love it, love it, love.
ਹੋਰ ਕਿਵੇਂ ਤੁਸੀਂ?
ਬਸ ਵਧੀਆ ਭਾਜੀ, ਕਿੱਦਾਂ ਚੱਲ ਰਿਹਾ india tour?
ਬਸ ਠੀਕ ਠਾਕ ਭਾਜੀ, ਬਲੈਸਿੰਗ ਆ। ਚੰਡੀਗੜ੍ਹ ਦਾ ਸ਼ੋਅ ਕਰਕੇ ਹਟਿਆ ਸੀ,
Amazing.
ਥੋੜ੍ਹਾ ਜਿਹਾ ਟਾਇਰਡ ਸੀਗਾ, ਪਰ ਲੋਕਾਂ ਦਾ ਜਦੋਂ ਜੋਸ਼ ਦੇਖਿਆ, ਇੰਨੇ ਲੋਕੀ ਆਏ ਨੇ, ਸੋਹਣੇ ਸੋਹਣੇ ਚਿਹਰੇ ਤੇ ਬਹੁਤ ਵਧੀਆ ਲੱਗਿਆ।
Yes yes yes.
ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਪਰਮਾਤਮਾ ਨੇ ਕੀਤੇ ਆ, ਪਰ
Waheguru
every moment ਬਸ ਇੰਜੋਏ ਕਰ ਰਹੇ ਹਾਂ।
Waheguru.
ਹਾਂਜੀ, ਬਹੁਤ ਵਧੀਆ ਲੱਗ ਰਿਹਾ।
Wow, that's amazing.
ਹਾਂਜੀ,
ਭਾਜੀ, ਜੇ ਅੱਜ ਤੁਹਾਡੇ ਪੇਰੈਂਟਸ ਤੁਹਾਨੂੰ ਦੇਖ ਰਹੇ ਹੁੰਦੇ ਇੱਥੇ ਤੇ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ?
ਮੈਨੂੰ ਲੱਗਦਾ ਹੈਪੀ ਤਾਂ ਹੋਣੇ ਸੀਗੇ। ਉਹਨਾਂ ਦਾ ਰਿਐਕਸ਼ਨ ਮੈਨੂੰ ਪਤਾ ਨਹੀਂ, ਪਰ ਮੇਰਾ ਰਿਐਕਸ਼ਨ, ਮੇਰੇ ਚਿਹਰੇ ਤੇ ਸਮਾਈਲ ਨਹੀਂ ਸੀ ਜਾਣੀ ਯਾਰ, ਸੱਚੀ ਕਹਿਣਾ। ਮੈਨੂੰ ਕਈ ਵਾਰੀ ਇੱਦਾਂ ਹੁੰਦਾ ਵੀ ਕਾਸ਼ ਉਹ ਮੁੜ ਆਉਂਦੇ ਯਾਰ ਵੀਰੇ, ਮੈਂ ਤੈਨੂੰ ਸੱਚੀ ਦੱਸ ਰਿਹਾ, ਮਤਲਬ ਮੈਨੂੰ ਪਤਾ ਇਹ ਚੀਜ਼ ਪੋਸੀਬਲ ਨਹੀਂ। ਮੈਂ ਉਦਣ ਸ਼ੋਅ 'ਤੇ ਵੀ ਕਿਹਾ ਸੀ ਵੀ ਉਹ ਉੱਤੇ ਬੈਠੇ ਦੇਖ ਰਿਹਾ, ਮੈਨੂੰ ਪਤਾ, ਤੇ ਮੈਂ ਰੋਜ਼ ਇਹੀ ਹੋਪ ਕਰਦਾ ਵੀ ਇਹ ਚੀਜ਼ ਸੱਚ ਹੋਵੇ, ਕਾਸ਼ ਕਿਤੇ ਨਾ ਕਿਤੇ ਮੇਰਾ ਮੈਸੇਜ ਉਹਨਾਂ ਨੂੰ ਪਹੁੰਚ ਜਾਂਦਾ ਹੋਵੇ ਵੀ ਮੈਂ ਸੱਚੀ ਉਹਨਾਂ ਨੂੰ ਬਹੁਤ ਮਿਸ ਕਰ ਰਿਹਾ ਬਾਈ। ਸਪੈਸ਼ਲੀ ਜਿਹੜਾ ਆਹ ਮੋਮੈਂਟ ਆਫ life ਹੈ ਨਾ, ਜਿਹੜਾ ਆਹ ਟਾਈਮ ਚੱਲ ਰਿਹਾ, ਇੱਥੇ ਮੈਨੂੰ ਉਹਨਾਂ ਦੀ ਸਭ ਤੋਂ ਵੱਧ ਲੋੜ ਸੀ, ਪਰ ਕਿਤੇ ਨਾ ਕਿਤੇ ਇਹ ਸਾਰਾ ਕੁਝ ਉਹਨਾਂ ਕਰਕੇ ਹੀ ਹੋ ਰਿਹਾ ਹੈ ਨਾ। ਬਸ ਇਹੀ ਗੱਲ 'ਚ ਮੇਰਾ ਯਕੀਨ ਹੈ ਵੀ ਉਹ ਹੈਗੇ ਨੇ ਕਿਤੇ ਨਾ ਕਿਤੇ, ਬਿਲਕੁਲ।
Waheguru, Waheguru.
Right here, bro, look. Mister Balwinder Singh Aujla, bro.
That's just amazing.
ਇਹਦੀ ਵੀ ਚਾਹੀਦੀ ਹੈ photo bro।
Waheguru, Waheguru, Waheguru. I'm sure like spiritually ਉਹ ਤੁਹਾਨੂੰ ਗਾਈਡ ਕਰ ਰਹੇ ਆ
ਹਾਂਜੀ, ਬਿਲਕੁਲ ਬਾਈ, ਹਾਂਜੀ,
and you can internally feel it within yourself. ਤੁਹਾਨੂੰ ਮਹਿਸੂਸ ਹੁੰਦਾ ਹੋਣਾ ਨਾਲ ਦੀ ਨਾਲ ਕੋਈ ਗਾਰਡੀਅਨ ਹੈਗਾ ਜਿਹੜਾ ਤੁਹਾਨੂੰ ਗਾਈਡ ਕਰ ਰਿਹਾ।
ਬਿਲਕੁਲ। ਆਈ ਮੀਨ ਹਰੇਕ ਸ਼ੋਅ ਤੇ ਚੜ੍ਹਨ ਤੋਂ ਪਹਿਲਾਂ ਬਾਈ ਮੈਂ ਤੁਹਾਨੂੰ ਗੱਲ ਦੱਸਦਾ, ਮੈਨੂੰ ਪਤਾ ਨਹੀਂ ਹੁੰਦਾ ਮੈਂ ਕਿੱਦਾਂ ਪਰਫੋਰਮ ਕਰਨਾ। ਮੈਂ ਕਦੇ ਗਾਉਣਾ ਸਿੱਖਿਆ ਨਹੀਂ, ਲਿਖਣਾ ਵੀ ਚਲੋ ਸਿੱਖ ਨਹੀਂ ਹੁੰਦਾ, ਪਰ ਲਿਖਣਾ ਆ ਗਿਆ ਸੀ। ਗਾਉਣਾ ਤਾਂ ਚਲੋ ਮਹਾਰਾਜ ਦੀ ਕਿਰਪਾ ਹੋਈ ਆ, ਆਪਣੇ ਆਪ ਪ੍ਰੈਕਟਿਸ ਦੇ ਨਾਲ ਨਾਲ ਮੈਨੂੰ ਪਤਾ ਲੱਗਣ ਲੱਗ ਗਿਆ। ਪਰ ਇਹ ਸਾਰੀਆਂ ਚੀਜ਼ਾਂ ਮੇਰੇ ਲਈ ਜਿੱਦਾਂ ਪੋਸੀਬਲ ਹੁੰਦੀਆਂ ਨੇ, ਮੈਨੂੰ ਇਹੀ ਲੱਗਦਾ ਵੀ ਉਹੀ ਮੇਰੇ ਗਾਰਡੀਅਨ ਐਂਜਲਸ ਬਣ ਕੇ ਮੇਰੇ ਤੋਂ ਸਾਰਾ ਕੁਝ ਕਰਾ ਰਹੇ ਆ। ਸ਼ੋਅ 'ਤੇ ਮੈਨੂੰ ਸਟੇਜ 'ਤੇ ਜਾਣ ਤੋਂ 2 ਸੈਕਿੰਡ ਪਹਿਲਾਂ ਵੀ ਨਹੀਂ ਮੇਰੇ 'ਤੇ ਯਕੀਨ ਹੁੰਦਾ ਇਹ ਮੇਰੇ ਤੋਂ ਹੋ ਜਾਊਗਾ, ਪਰ ਮੈਂ ਸਾਰਾ ਕੁਝ ਝੰਡਾ ਗੱਡ ਕੇ ਹੀ ਆਉਣਾ ਹਰੇਕ ਵਾਰੀ। ਸੋ ਉਹਨਾਂ ਦੀ ਕਿਰਪਾ ਹੀ ਹੈ, ਬਿਲਕੁਲ।
ਵਾਹਿਗੁਰੂ,
ਹਾਂਜੀ, ਇਹ ਚੀਜ਼ ਤਾਂ ਮੈਨੂੰ ਪੂਰਾ ਯਕੀਨ ਹੈ ਇੱਥੇ ਦਾ, ਬਿਲਕੁਲ।
ਵਾਹਿਗੁਰੂ, ਵਾਹਿਗੁਰੂ। love that ਭਾਜੀ। ਮੈਂ ਇੱਕ ਹੋਰ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਆਪਣੇ ਆਪ ਨੂੰ ਖੁਸ਼ ਕਿੱਦਾਂ ਰੱਖਦੇ ਹੋ?
ਯਾ <laughs> ਬਹੁਤ ਘੈਂਟ। ਆਪਣੇ ਆਪ ਨੂੰ ਖੁਸ਼ ਕਰਨਾ ਪੈਂਦਾ ਬਾਈ ਕਈ ਵਾਰੀ। ਮੈਨੂੰ ਇਹ ਵੀ ਨਹੀਂ, ਹਲੇ ਵੀ ਨਹੀਂ ਪਤਾ ਮੈਂ ਕਿੱਦਾਂ ਰੱਖਦਾ, ਬਸ ਆਪਣੇ ਆਪ ਨੂੰ ਕਹਿਣਾ ਹੀ ਪੈਂਦਾ ਵੀ ਹੁਣ ਹੱਸ ਲਾ ਥੋੜ੍ਹਾ ਜਿਹਾ, ਬਹੁਤ ਟਾਈਮ ਹੋ ਗਿਆ, ਸਮਝਦੇ ਹੋ। ਰੋਜ਼ ਸਵੇਰੇ ਉੱਠ ਕੇ ਮੈਨੂੰ ਇਹ ਲੱਗਦਾ ਜੀ 24 ਘੰਟੇ ਦੇ ਵਿੱਚੋਂ 8-9 ਘੰਟੇ ਨੀਂਦ ਦੇ ਵਿੱਚ ਵੀ ਕਈ ਵਾਰੀ ਬੰਦਾ, ਮੈਂ ਇਕੱਲਾ ਨਹੀਂ, ਬਹੁਤ ਲੋਕਾਂ ਦੇ ਦਿਮਾਗ 'ਚ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਨੈਗੇਟਿਵ ਥਾਟ ਆਉਂਦੇ ਆ, ਚੰਗੇ ਥਾਟ ਆਉਂਦੇ ਆ, ਪਰ ਜਿੰਨਾ ਆਪਣੇ ਆਪ ਨੂੰ ਆਪਾਂ ਸਹੀ ਟਰੈਕ 'ਤੇ ਰੱਖ ਸਕਦੇ ਹਾਂ, ਮੇਰਾ ਆਪਣੇ ਯੰਗਸਟਰ ਨੂੰ ਵੀ ਮੈਸੇਜ ਹੈਗਾ ਨਾ ਵੀ ਟਰਾਈ ਕਰਿਆ ਕਰੋ, ਆਪਣੇ ਆਪ ਨੂੰ ਸੈਡ ਨਾ ਹੋਣ ਦਿਆ ਕਰੋ ਯਾਰ, ਬਸ ਹੈ ਨਾ। ਇੱਥੇ ਗੱਲ ਮੁੱਕਦੀ ਹੈ ਵੀ ਖੁਸ਼ ਰੱਖਿਆ ਕਰੋ ਆਪਣੇ ਆਪ ਨੂੰ। ਮੈਨੂੰ ਵੀ ਨਹੀਂ ਪਤਾ ਮੈਂ ਕਿੱਦਾਂ ਰੱਖਦਾ, ਪਰ ਸਾਰਿਆਂ ਨੂੰ ਪਤਾ ਆਪਾਂ ਰੱਖ ਸਕਦੇ ਹਾਂ ਆਪਣੇ ਆਪ ਨੂੰ ਖੁਸ਼ ਯਾਰ, ਇਹ ਕੋਈ ਫਾਰਮੂਲਾ ਤਾਂ ਹੈ ਨਹੀਂਗਾ, ਹੈ ਨਾ। ਬਸ ਮੂੰਹ ਦੇਖਿਆ ਕਰੋ ਆਪਣਾ, ਉੱਠ ਕੇ ਅਵੇਅਰ ਹੋ ਕੇ ਆਪਣੇ ਆਪ ਨੂੰ ਦੇਖਿਆ ਕਰੋ ਥੋੜ੍ਹਾ ਜਿਹਾ। ਆਪਾਂ ਆਪਣੇ ਆਪ ਨੂੰ ਉੱਦਾਂ ਵਾਲ ਵੂਲ ਸੈੱਟ ਕਰਦੇ ਆ ਜਦੋਂ, ਹੈ ਨਾ, ਵੀ ਅੱਖਾਂ 'ਚ ਅੱਖਾਂ ਪਾ ਕੇ ਬਹੁਤ ਘੱਟ ਦੇਖਦੇ ਆ।
ਯੈਸ।
ਆਪਣੇ ਆਪ ਨੂੰ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ ਕਰੋ ਵੀ ਤੁਸੀਂ ਕਿੱਥੇ ਤੱਕ ਆ ਗਏ, ਕੀ ਕੁਛ ਆਪਾਂ ਅਚੀਵ ਕਰ ਲਿਆ, ਕਿੰਨੇ ਜੋਗੇ ਹੋ ਗਏ, ਕੁਛ ਵੀ ਨਹੀਂ ਸੀਗਾ, ਹੈ ਨਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੇ ਯਾ ਮੈਨ, ਫਾਰਮੂਲਾ ਤਾਂ ਕੋਈ ਹੈ ਨਹੀਂਗਾ, ਬਸ
ਆਪਣੇ ਆਪ ਨੂੰ ਐਕਸੈਪਟ ਕਰਨਾ, ਆਪਣੇ ਆਪ ਨਾਲ ਪਿਆਰ ਪਾਉਣਾ।
I guess ਸੋ। ਜਿੱਦਾਂ ਮੈਨੂੰ ਕਹਿਣਾ ਨਹੀਂ ਆ ਰਿਹਾ ਹੁਣ, ਹੈ ਨਾ, ਵੀ ਕਿੱਦਾਂ ਮੈਂ ਕਿੱਦਾਂ ਤੁਹਾਨੂੰ ਐਕਸਪਲੇਨ ਕਰਾਂ ਇਹ ਚੀਜ਼ ਨੂੰ, ਪਰ I know, like I know you know, I know these guys know ਵੀ ਕਿੱਦਾਂ ਇਹ ਚੀਜ਼ ਹੁੰਦੀ ਹੈ ਨਾ।
ਯਾ। ਵਾਹਿਗੁਰੂ, ਵਾਹਿਗੁਰੂ।
ਬਿਲਕੁਲ ਬਾਈ।
ਨਹੀਂ ਯਾਰ,
love it ਭਾਜੀ। ਇੱਕ ਕੋਈ ਐਡਵਾਈਸ ਤੁਹਾਡੀ ਲਾਈਫ 'ਚ ਜਾਂ ਕੋਈ ਇਨਸੀਡੈਂਟ ਜਿਹਨੇ ਤੁਹਾਡਾ ਕਰੀਅਰ ਦੀ ਟ੍ਰੈਜੈਕਟਰੀ ਬਦਲ ਦਿੱਤੀ ਹੋਵੇ?
ਲੈਸ ਓਵਰ ਥਿੰਕਿੰਗ ਭਾਜੀ, ਹਨਾ, ਚੀਜ਼ਾਂ ਨੂੰ ਘੱਟ ਸੋਚਣਾ ਤੇ ਸਿਰਫ ਕਰਨਾ, ਹਨਾ।
ਵਾਓ,
ਇਹੀ ਇੱਕ ਚੀਜ਼ ਮੈਂ ਨੋਟਿਸ ਕੀਤੀ ਹੈ ਵੀ ਜਿੰਨਾ ਚਿਰ ਆਪਾਂ ਕਰਾਂਗੇ ਨਹੀਂ, ਉਹ ਚੀਜ਼ ਹੋਣੀ ਨਹੀਂ। ਸੋ ਕਈ ਵਾਰੀ ਆਪਾਂ ਸੋਚਦੇ ਰਹਿੰਦੇ ਆ ਵੀ ਮੈਂ ਕਰੂੰਗਾ, ਇੱਕ ਦਿਨ ਕਰੂੰਗਾ, ਇੱਕ ਦਿਨ ਉਹ ਇਦਾਂ ਕਦੇ ਨਹੀਂ ਆਉਣਾ। ਉਹ ਦਿਨ ਉਹੀ ਹੈ ਜਿੱਦਣ ਤੁਸੀਂ ਸੋਚ ਲਿਆ, ਤੇ ਜੇ ਉਦੋਂ ਹੀ ਕਰਤਾ ਤਾਂ ਹੋ ਜਾਊਗਾ, ਅਦਰਵਾਈਜ਼ ਉਹ ਕਦੇ ਨਹੀਂ ਆਉਣਾ। ਡਿਸੀਜਨ ਲੈਣੇ ਪੈਂਦੇ ਆ ਭਾਜੀ, ਕਈ ਵਾਰੀ ਆਪਾਂ ਸੋਚਦੇ ਹੀ ਰਹਿ ਜਾਂਦੇ ਹਾਂ। ਬਸ ਇਹੀ ਚੀਜ਼ ਸਿੱਖੀ ਹੈ ਮੈਂ ਆਪਣੇ ਕਰੀਅਰ ਦੇ ਵਿੱਚ ਤੇ ਲਾਈਫ ਦੇ ਵਿੱਚ। ਤੇ ਚੀਜ਼ਾਂ ਚੱਲਦੀਆਂ ਰਹਿੰਦੀਆਂ, ਲਾਈਫ ਵੀ ਚੱਲਦੀ ਰਹਿੰਦੀ ਹੈ, ਟਾਈਮ ਲੰਘੀ ਜਾਣਾ, ਲੰਘੀ ਜਾਣਾ, ਲੰਘੀ ਜਾਣਾ, ਇਹ ਕਿਤੇ ਨਹੀਂ ਰੁਕਣਾ, ਹਨਾ। ਇਹ ਚੀਜ਼ ਆਪਾਂ ਸੁਣਦੇ ਆਏ ਹਾਂ ਬਜ਼ੁਰਗਾਂ ਤੋਂ, ਜਿਵੇਂ ਕਹਿੰਦੇ ਹੁੰਦੇ ਸੀ ਵੀ ਪੁੱਤ ਟਾਈਮ ਲੰਘੀ ਜਾਣਾ, ਲੰਘੀ ਜਾਣਾ, ਆਪਾਂ ਨੂੰ ਪਤਾ ਨਹੀਂ ਸੀ ਹੁੰਦਾ ਇਹਦਾ ਮਤਲਬ ਕੀ ਹੈ।
ਵਾਹਿਗੁਰੂ,
ਜਦੋਂ ਇਹ ਚੀਜ਼ ਨੂੰ ਤੁਸੀਂ ਫੁੱਲੀ ਅਵੇਅਰ ਹੋ ਕੇ ਸੋਚਦੇ ਹੋ ਨਾ, ਤਾਂ ਉਦੋਂ ਪਤਾ ਲੱਗਦਾ ਵੀ ਇਹ ਗੱਲ ਸਹੀ ਹੈ, ਟਾਈਮ ਕਦੇ ਨਹੀਂ ਰੁਕਦਾ।
ਵਾਹਿਗੁਰੂ,
ਜੇ ਤੁਸੀਂ ਬੈਠੇ ਰਹੇ ਤਾਂ ਬੈਠੇ ਰਹੇ, ਜੇ ਉੱਠ ਕੇ ਨਾਲ ਤੁਰ ਕੇ ਥੋੜ੍ਹੀਆਂ ਮੂਵਸ ਆਪਾਂ ਕਰਦੇ ਹਾਂ ਤਾਂ ਸਹੀ ਹੈ ਨਾ।
100%।
ਯਾ
ਵਾਓ ਭਾਜੀ, ਤੁਸੀਂ ਇੰਨੀ ਸੋਹਣੀ ਮੈਨੂੰ ਐਡਵਾਈਸ ਦਿੱਤੀ।
ਨਹੀਂ ਨਹੀਂ ਬਾਈ, ਮੈਂ ਤਾਂ ਤੁਹਾਡੇ ਤੋਂ ਬਹੁਤ ਕੁਝ ਸਿੱਖਦਾ ਵੀਰੇ।
ਵਾਹਿਗੁਰੂ। ਨਹੀਂ ਨਹੀਂ,
ਤੁਹਾਡੀ ਪ੍ਰੋਫਾਈਲ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਜਦੋਂ ਤੁਹਾਡੀ ਪ੍ਰੋਫਾਈਲ ਖੋਲ੍ਹਦੇ ਆ, ਇੰਨੇ ਸੋਹਣੇ ਸੋਹਣੇ ਚਿਹਰੇ ਦੇਖਦੇ ਆ, ਬਜ਼ੁਰਗਾਂ ਦੀਆਂ ਸ਼ਕਲਾਂ ਦੇਖਦੇ ਆ, ਤਾਂ ਬਹੁਤ ਪੋਜ਼ਿਟਿਵਿਟੀ, ਸੋਸ਼ਲ ਮੀਡੀਆ ਤੋਂ ਬਹੁਤ ਘੱਟ ਪੋਜ਼ਿਟਿਵਿਟੀ ਮਿਲਦੀ ਹੈ, ਪਰ ਤੁਹਾਡੀ ਪ੍ਰੋਫਾਈਲ ਬਹੁਤ ਪੋਜ਼ਿਟਿਵਿਟੀ ਲੈ ਕੇ, ਤੇ ਤੁਸੀਂ ਇਦਾਂ ਹੀ ਕੰਮ ਕਰਦੇ ਰਹੋ ਵੀਰੇ, ਹਨਾ।
ਵਾਹਿਗੁਰੂ, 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 ਵਾਹਿਗੁਰੂ। You are a big inspiration for all of us, ਭਾਜੀ।
ਯਾ ਨਹੀਂ ਨਹੀਂ ਭਾਜੀ, I'm just trying my best bro, ਤੇ ਹਲੇ ਬਹੁਤ ਕੁਝ ਕਰਨ ਵਾਲਾ ਮੇਰੀ ਲਾਈਫ 'ਚ ਵੀ, ਤੁਹਾਡੀ ਲਾਈਫ 'ਚ ਵੀ, ਤੇ ਆਪਾਂ ਇਦਾਂ ਹੀ ਕਰਦੇ ਰਹੀਏ ਨਾ।
ਵਾਹਿਗੁਰੂ। ਬਿਲਕੁਲ ਬਿਲਕੁਲ। ਆਪਣੀ ਪਹਿਲਾਂ ਵਾਈਫ ਨੂੰ ਖੁਸ਼ ਕਰੀਏ, ਉਹੀ ਬਹੁਤ ਹੋ ਗਈ।
ਬਿਲਕੁਲ ਬਾਈ, ਆਹ ਸਹੀ ਗੱਲ, ਉਹ ਤਾਂ ਮੈਨੂੰ ਲੱਗਦਾ ਜਨਮ 'ਚ ਹਲੇ।
ਆਪਣੇ ਮੈਂਟਰ ਉਹੀ ਹੈ।
ਤੁਹਾਡਾ ਵੀ ਵਿਆਹ ਹੋਇਆ?
ਮੇਰਾ ਵਿਆਹ ਹੋਇਆ ਹੋ ਗਿਆ about 3 years now.
ਕਿਆ ਬਾਤ, ਕਿੰਨਾ ਟਾਈਮ ਹੋ ਗਿਆ? ਓ ਵਾਹ, ਕਿਆ ਬਾਤ ਆ।
Yeah. So it's kind of crazy, yeah. But like, it's a huge turning point once you get married. Like the, oh my God, it's such a, like, you have a partner by yourself, ਬੰਦਾ ਸਗੋਂ ਦੁੱਗਣਾ ਹੋ ਜਾਂਦਾ, like ਇੰਨੀ,
ਬੰਦਾ ਬਹੁਤ ਕੁਝ ਸਿੱਖਦਾ ਨਾ ਰੋਜ਼। ਪਰ ਇਹ ਵੀ ਚੀਜ਼ ਮੈਂ ਸੋਚਦਾ ਹੁੰਦਾ ਵੀ ਜੋ ਕੁਛ ਮੇਰੀ ਵਾਈਫ, ਤੁਹਾਡੇ ਨਾਲ ਵੀ ਸੇਮ ਹੀ ਹੋਊਗਾ, ਦੇ ਨਾਲ ਮੈਂ ਜ਼ਿੰਦਗੀ ਦੇ ਵਿੱਚ ਕਰ ਲਿਆ, ਸ਼ਾਇਦ ਇਕੱਲਾ ਮੈਂ ਉਹ ਚੀਜ਼ਾਂ ਨਾ ਕਰ ਸਕਦਾ, ਹਨਾ।
yeah, ਵਾਹਿਗੁਰੂ, ਨਹੀਂ ਕਰ ਪਾਉਂਦਾ।
ਬਹੁਤ ਘੱਟ ਬੰਦੇ ਇਹ ਚੀਜ਼ ਨੂੰ ਐਡਮਿਟ ਕਰਦੇ ਆ, ਪਰ ਇਹ ਕਰਨੀ ਬਣਦੀ ਹੈ ਯਾਰ।
ਯੈਸ, ਯਾ, ਵਾਹਿਗੁਰੂ, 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 ਵਾਹਿਗੁਰੂ।
ਜੇ ਮੇਰਾ ਬਾਪੂ ਵੀ ਸੀ, ਉਹ ਮੇਰੀ ਬੇਬੇ ਤੋਂ ਬਿਨਾਂ ਕੱਖ ਦਾ ਨਹੀਂ ਸੀ, ਹਨਾ। ਸੋ ਇਹ ਚੀਜ਼ ਮੈਨੂੰ ਵੀ ਹੁੰਦੀ ਹੈ। ਮੈਂ ਅੱਗੇ ਵੀ ਇੱਕ ਇੰਟਰਵਿਊ 'ਚ ਵੀ ਕਿਹਾ ਸੀ ਵੀ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ, ਛੋਟੀ ਛੋਟੀਆਂ ਗੱਲਾਂ ਦੀ ਸਟ੍ਰੈਸ ਹੋ ਜਾਂਦੀ ਹੈ ਕਈ ਵਾਰੀ।
ਯੈਸ।
ਮੈਨੂੰ ਵੀ ਸਟ੍ਰੈਸ ਹੋ ਜਾਂਦੀ ਹੈ, ਆਪਣੇ ਕੋਲ ਚੱਲ ਯਾਰ ਭਰਾ ਹੈਗਾ, ਆਪਾਂ ਗੱਲ ਕਰ ਲਈਦੀ ਹੈ, ਵਾਈਫ ਨਾਲ ਗੱਲ ਕਰ ਲਈਦੀ, ਸਾਰਾ ਕੁਝ।
ਹੂੰ ਹੂੰ
ਮੈਨੂੰ ਐਂ ਸੀ ਵੀ ਮੇਰਾ ਡੈਡੀ ਇੰਨਾ ਐਜੂਕੇਟਿਡ ਸੀਗਾ ਵੀ ਜਦੋਂ ਟੈਨਸ਼ਨ ਹੋ ਜਾਈਦੀ ਆ ਤਾਂ ਗੱਲ ਕਰ ਲਈਦੀ ਹੈ ਕਿਸੇ ਨਾਲ, ਇਕੱਲਾ ਬਹਿ ਕੇ ਤਾਂ ਨਹੀਂ ਸੋਚਦਾ ਹੋਊਗਾ ਕਿਤੇ।
ਹੂੰ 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 ਵਾਹਿਗੁਰੂ,
ਇਹ ਚੀਜ਼ ਤੇ ਮੈਨੂੰ ਕਈ ਵਾਰੀ ਤਰਸ ਬਹੁਤ ਆਉਂਦਾ ਹੁੰਦਾ ਵੀ ਯਾਰ ਉਹ ਬੰਦਾ ਕਿਵੇਂ ਹੈਂਡਲ ਕਰਦਾ ਹੋਊ ਇੰਨੀ ਘੱਟ ਤਨਖਾਹ ਦੇ ਸੋਰਸਿਸ ਨਾਲ।
ਯੈਸ।
ਕੋਈ ਇੰਨੀ ਤਨਖਾਹ ਵੀ ਨਹੀਂ ਸੀਗੀ, ਕੋਈ ਏਡਾ ਵੱਡਾ, ਮਤਲਬ ਇੰਨੀ ਆਰਾਮ ਦੀ ਜ਼ਿੰਦਗੀ ਨਹੀਂ ਸੀ। ਚਲੋ ਆਪਾਂ ਮਿਡਲ ਕਲਾਸ ਫੈਮਿਲੀ 'ਚ, ਫਿਰ ਵੀ ਸਟਰਗਲ ਬਹੁਤ ਸੀਗਾ।
ਨਹੀਂ ਸੀ। ਵਾਹਿਗੁਰੂ, ਬਹੁਤ ਸੀਗਾ, ਯਾ।
ਤੇ ਜਦੋਂ ਉਹਨੂੰ ਟੈਨਸ਼ਨ ਹੁੰਦੀ ਹੋਊ ਤੇ ਉਹ ਕੀ ਕਰਦਾ ਹੋਊਗਾ ਯਾਰ?
ਵਾਹਿਗੁਰੂ, ਵਾਹਿਗੁਰੂ,
ਇਹ ਚੀਜ਼ ਮੈਨੂੰ ਬਹੁਤ ਤੰਗ ਕਰਦੀ ਹੈ ਬਾਈ। ਤੇ ਜਦੋਂ ਇਹ ਚੀਜ਼ ਬਾਰੇ ਮੈਂ ਸੋਚਦਾ ਵੀ ਜਦੋਂ ਮੇਰੇ ਕੱਲ੍ਹ ਨੂੰ ਜਵਾਕ ਹੋਣੇ ਆ, ਉਹ ਨਾ ਕਿਤੇ ਐਂ ਸੋਚਣ ਵੀ ਸਾਡਾ ਡੈਡੀ ਯਾਰ ਅੱਧੀ ਜ਼ਿੰਦਗੀ ਦੁਖੀ ਹੋ ਕੇ ਹੀ ਕੱਟ ਗਿਆ, ਹਨਾ। ਤਾਂ ਮੈਂ ਵੀ ਬਹੁਤ ਇੱਥੇ ਇਹ ਗੱਲ ਦਾ ਜਵਾਬ ਦਿੰਦਾ, ਮੈਂ ਬਹੁਤ ਖੁਸ਼ ਰਹਿਣ ਦੀ ਟਰਾਈ ਕਰਦਾ ਤਾਂ ਕਰਕੇ, ਹਨਾ।
ਵਾਹਿਗੁਰੂ ਵਾਹਿਗੁਰੂ।
ਤੇ ਜਦੋਂ ਟਰਾਈ ਕਰਦਾ, ਟਰਾਈ ਸਫਲ ਵੀ ਹੁੰਦੀ ਹੈ ਬਾਈ ਪੂਰੀ, ਹਨਾ, ਤੇ ਖੁਸ਼ੀ ਹੋ ਵੀ ਜਾਂਦੀ ਹੈ, ਹਨਾ।
ਬਿਲਕੁਲ। ਯਾ, ਤੁਹਾਡੀ ਖੁਸ਼ੀ 'ਚ ਹੀ ਤੁਹਾਡੇ ਫਾਦਰ ਸਾਹਿਬ ਦੀ ਖੁਸ਼ੀ ਆ, ਹਨਾ। ਤੁਸੀਂ ਉਹਨਾਂ ਦੇ ਬਲੱਡ ਹੀ ਹੋ ਤੁਸੀਂ ਉਹਨਾਂ, so you can carry forward ਜਿਹੜੀ ਚੀਜ਼ਾਂ ਉਹ ਨਹੀਂ ਐਕਸਪੀਰੀਅੰਸ ਕਰ ਪਾਏ, ਤੁਸੀਂ ਐਕਸਪੀਰੀਅੰਸ ਕਰ ਰਹੇ ਹੋ ਤੇ ਉਹ ਤੁਹਾਡੀ ਰੂਹ ਦੇ ਵਿੱਚ ਮਿਲ ਕੇ ਉਹ ਐਕਸਪੀਰੀਅੰਸ ਕਰ ਰਹੇ ਆ।
ਕਿਆ ਬਾਤ ਹੈ। ਸਹੀ ਗੱਲ ਆ ਬਾਈ, ਸਹੀ ਗੱਲ। Thank you, bro.
Yeah, thank you so much ਭਾਜੀ for your time.
I needed to hear this, bro.
Waheguru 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 Waheguru.
ਬਹੁਤ ਜ਼ਰੂਰੀ ਸੀ ਇਹ ਸੁਣਨਾ ਯਾਰ।
No, seriously, like off the camera, like I lost my dad like last year, and that's how I feel it.
Thank you, bro.
Like, ਕਿ ਉਹ ਵਿੱਚ ਬਹਿ ਕੇ ਜਿੰਨੀ ਸਰਦਾਰੀ ਹੁਣ ਫੀਲ ਹੁੰਦੀ ਆ, ਮਤਲਬ ਨਾਟ ਲਾਈਕ ਇਦਾਂ ਹਉਮੈ ਵਾਲੀ, you feel it internally within your peace, ਹੈ ਨਾ?
ਹਨਾ, ਯਾ,
Like it's kind of crazy.
ਸਹੀ ਗੱਲ ਆ ਨਾ। ਮੈਨੂੰ ਕਿਤੇ ਕਿਤੇ ਇਦਾਂ ਹੁੰਦਾ ਵੀ ਮੈਂ ਯਾਰ ਹੁਣ ਬਹੁਤ ਘੱਟ ਜਿੱਦਾਂ ਰੱਬ ਨੂੰ ਵੀ ਯਾਦ ਕਰਦਾ ਨਾ ਵੀਰੇ, ਵਿੱਚ ਨੂੰ ਨਾ ਮੈਂ ਬਹੁਤ, ਮੇਰੀ ਜ਼ਿੰਦਗੀ ਫੇਜ਼ਸ ਬਹੁਤ ਆਏ ਆ।
Waheguru. Yeah.
ਮੰਮੀ ਡੈਡੀ ਜਦੋਂ ਲੋਸਟ ਹੋ ਗਏ, ਮੈਂ ਜਵਾਕ ਸੀਗਾ, ਮੈਨੂੰ ਤਾਂ ਪਤਾ ਹੀ ਲੱਗਣੋਂ ਹਟ ਗਿਆ ਸੀ ਰੱਬ ਕੀ ਹੁੰਦਾ।
Yes.
ਮੈਨੂੰ ਇਦਾਂ ਸੀਗਾ ਵੀ ਇਹ ਕਿੱਦਾਂ ਮੇਰੇ ਨਾਲ ਹੋ ਗਿਆ, ਹਨਾ, ਵੀ ਇਹ ਹੋ ਹੀ ਨਹੀਂ ਸਕਦਾ ਯਾਰ, ਮੇਰੇ ਨਾਲ ਕਿਉਂ ਹੋਇਆ ਇਦਾਂ?
Waheguru.
ਵੀ ਬਹੁਤ ਜਵਾਕ ਨੇ ਮੇਰੇ ਪਿੰਡ 'ਚ, ਹਨਾ, ਸਾਰੇ ਸਹੀ ਉਦਾਂ ਹੀ ਉੱਠਦੇ ਉਵੇਂ ਹੀ ਜਾਂਦੇ ਆ, ਇੱਕਦਮ ਹੀ ਮੇਰੇ ਲਈ ਸਾਰਾ ਕੁਝ ਚੇਂਜ ਹੋ ਗਿਆ ਸਾਲਾ।
Yeah.
ਬਹੁਤ ਯਕੀਨ ਉੱਠਿਆ ਤੇ ਮੁੜ ਕੇ ਆਪਣੇ ਆਪ ਹੀ ਚਲੋ ਚੀਜ਼ਾਂ ਮਿਹਰ ਹੋਈ ਪਰਮਾਤਮਾ ਦੀ, ਹੌਲੀ ਹੌਲੀ ਇੰਨੀਆਂ ਚੀਜ਼ਾਂ ਬਲੇਸਿੰਗਸ ਆਈਆਂ ਤੇ ਫਿਰ ਇਹ ਵੀ ਪਤਾ ਲੱਗਿਆ ਵੀ ਚਲੋ ਕੁਝ ਗਲਤ ਹੁੰਦਾ, ਕੁਝ ਸਹੀ ਵੀ ਹੁੰਦਾ, ਹਨਾ ਸ਼ਾਇਦ, ਪਰ ਕਮੀ ਤਾਂ ਚਲੋ ਆਲਵੇਜ਼ ਰਹਿਣੀ ਆ।
Waheguru Waheguru. Yes.
ਪਰ ਹੌਲੀ ਹੌਲੀ ਹੁਣ ਮੇਰਾ ਫੇਰ ਇਦਾਂ ਹੁੰਦਾ ਵੀ ਯਾਰ ਮੈਂ ਛੋਟੇ ਹੁੰਦੇ ਬਹੁਤ ਨੇੜੇ ਸੀਗਾ, ਹੁਣ ਫਿਰ ਵੀ ਬਹੁਤ ਦੂਰ ਹੋ ਚੁੱਕੇ ਆ ਇਹ ਚੀਜ਼ਾਂ 'ਚ ਪੈ ਕੇ, ਐਂ ਰਹਿਣਾ, ਕੰਮ ਕਰਨਾ ਨਾ, ਨੇੜੇ ਆਉਣ ਨੂੰ ਬਹੁਤ ਜੀ ਕਰਦਾ ਹੁਣ, ਪਰ ਸੋਚ ਹੀ ਰਿਹਾ ਇਹਦੇ ਬਾਰੇ, ਉਹੀ ਬਹੁਤ ਵੱਡੀ ਗੱਲ ਆ। ਹੌਲੀ ਹੌਲੀ ਸ਼ਾਇਦ ਬਾਈ ਪਰਮਾਤਮਾ ਦੀ ਮਿਹਰ ਹੋਊਗੀ, ਲੜ ਲੱਗਾਂਗੇ ਨਾ, ਪਰ ਦਿਲ ਬਹੁਤ ਕਰਦਾ ਐਵੇਂ ਕਹਾਂ Bro.
Waheguru Waheguru Waheguru. ਕਦੇ ਭਾਜੀ ਹੁੰਦਾ ਕੋਈ ਬੰਦਾ ਐਕਸਪੀਰੀਅੰਸ ਦੇ ਥਰੂ ਰਿਅਲਾਈਜ਼ ਕਰਦਾ ਉਹ ਉਸ ਯੂਨੀਵਰਸਲ ਪਾਵਰ ਨੂੰ, ਐਕਸਪੀਰੀਐਂਸ਼ੀਅਲ ਆ ਨਾ ਰੱਬ, ਨਾ ਦੇਖਣ 'ਚ ਜਾਂ ਨਾ ਸੁਣਨ 'ਚ, ਪਰ ਐਕਸਪੀਰੀਅੰਸ ਦੇ ਥਰੂ ਆ, ਹਨਾ?
ਸਹੀ ਗੱਲ ਆ ਵੀਰੇ। ਯਾ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਅਨੁਭਵ ਪ੍ਰਕਾਸ਼, ਫੀਲਿੰਗ ਆ, ਅਨੁਭਵ ਪ੍ਰਕਾਸ਼ ਆ, ਉਹ ਪ੍ਰਕਾਸ਼ ਤੁਹਾਡੇ ਅੰਦਰ ਹੀ ਹੋਣਾ ਆ, ਹਨਾ?
ਫੀਲਿੰਗ ਆ ਨਾ, ਹਾਂ, ਫੀਲਿੰਗ ਆ, ਸਹੀ ਗੱਲ ਆ, ਸਹੀ ਗੱਲ ਆ ਯਾਰ,
ਵਿੱਚ ਹੀ ਜਿੱਦਾਂ ਆਪਾਂ ਪਹਿਲਾਂ ਵੀ ਕਹਿ ਰਹੇ ਸੀ, ਨਾਲ ਦੇ ਵੀ ਨੂੰ ਪਤਾ ਲੱਗਣਾ ਕਿ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ ਨਾ। ਲਾਈਕ ਯਾ ਭਾਈ ਤੁਸੀਂ ਮੈਨੂੰ ਇੰਨਾ ਟਾਈਮ ਦਿੱਤਾ, ਮੈਨੂੰ ਇੱਕ ਮਿੰਟ ਹੋਰ ਦਿਓ, ਮੈਂ ਤੁਹਾਨੂੰ ਕੁਝ ਦੇਣਾ ਹੈ।
ਸਹੀ ਗੱਲ ਆ, ਨਹੀਂ ਪਤਾ ਲੱਗਣਾ ਯਾਰ। ਯਾ, ਅੱਛਾ ਯਾਰ, ਮੈਨੂੰ ਪਤਾ ਤੁਸੀਂ ਕੀ ਦੇਣਾ ਤੇ ਮੇਰੇ ਤੋਂ ਵੇਟ ਨਹੀਂ ਹੋ ਰਹੀ।
That print for ਕਰਨ ਭਾਜੀ, ਆ ਤੁਹਾਡੇ ਲਈ।
ਨੋ ਵੇ ਬ੍ਰੋ। ਯਾਰ ਪਹਿਲੀ ਵਾਰੀ ਇਦਾਂ ਫੋਟੋ ਦੇਖ ਕੇ ਮੈਨੂੰ ਇਦਾਂ ਹੋਇਆ ਵੀ ਯਾਰ ਕਿੰਨੀ ਸੋਹਣੀ ਫੋਟੋ ਆ ਯਾਰ, ਫੋਨਾਂ 'ਚ ਦੇਖਣੀ ਗਿੱਝੇ ਹੋਏ ਆ ਨਾ।
Okay.
This is different, bro. Wow.
This is like old school.
Thank you, bro. This is lovely.
Waheguru Waheguru.
Look at that.
ਇਹ ਆਪਣੇ ਦੋਨਾਂ ਲਈ ਇੱਕ ਅ ਡੇ ਟੂ ਰਿਮੈਂਬਰ ਹੋ ਗਿਆ ਨਾ।
ਸਹੀ ਗੱਲ ਆ ਯਾਰ ਵੀਰੇ, ਮੈਂ ਸਾਂਭ ਕੇ ਰੱਖੂੰਗਾ ਪਾਓ bro.
ਵਾਹਿਗੁਰੂ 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 ਵਾਹਿਗੁਰੂ।
Thank you so much ਯਾਰ, ਲਵਲੀ ਬ్రో।
Thank you so much for your time ਭਾਜੀ, ਮਹਾਰਾਜ ਕਿਰਪਾ ਰੱਖਣ।
ਮਿਲਦੇ ਰਵਾਂਗੇ ਵੀਰੇ ਜ਼ਰੂਰ, ਪਲੀਜ਼, ਹੈ ਨਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। Thank you so much ਭਾਜੀ, thank you.
Thank you ਯਾਰ, Thank you ਯਾਰ।
ਲੇਖਕ ਅਤੇ ਗਾਇਕ ਹੋਣ ਦੇ ਨਾਲ ਨਾਲ ਕਰਨ ਭਾਜੀ ਇੱਕ ਬਹੁਤ ਸੋਹਣੇ ਇਨਸਾਨ ਵੀ ਨੇ। ਉਮੀਦ ਕਰਦਾ ਕਿ ਇਹ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤੇ ਲਾਈਕ ਜ਼ਰੂਰ ਕਰਿਓ। ਮੇਰੇ ਵੱਲੋਂ ਤੁਹਾਨੂੰ ਬਹੁਤ ਸਾਰਾ ਪਿਆਰ ਤੇ ਇਨਰ ਪੀਸ।